ਜੀ ਬੈਗ ਬੂਗ ਜਮ੍ਹਾਂ ਕਰਾ ਕੇ ਤੇ ਆਪਾਂ ਹੋ ਗਏ ਆ ਰੈਡੀ। ਲੋ ਜੀ, ਚੜ੍ਹਾਈ ਸਟਾਰਟ ਹੈ ਥੋੜੀ ਜੀ। ਸੰਗਤ ਸਾਰੀ ਆਪਣੇ ਨਾਲ, ਆਪਣੇ ਪਿੱਛੇ। ਪੇਟ ਪੂਜਾ ਆਪਣੀ ਹੋ ਗਈ ਹੈ ਤੇ ਆ ਸਾਰੀ ਇਮਾਰਤ ਗੁਰਦੁਆਰਾ ਸਾਹਿਬ ਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਪਿਛਲੇ ਵਲੋਗ 'ਚ ਜਿੱਦਾਂ ਤੁਸੀਂ ਦੇਖਿਆ ਸੀ ਜੀ, ਆਪਾਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਪਹੁੰਚ ਚੁੱਕੇ ਸੀ ਤੇ ਉੱਥੇ ਆਪਾਂ ਰੈਡੀ ਹੋ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਆਪਣਾ ਬੈਗ ਵਗੈਰਾ ਗਠੜੀ ਘਰ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਸੀ। ਤੇ ਉਸ ਤੋਂ ਬਾਅਦ ਹੁਣ ਆਪਾਂ ਅੱਜ ਦੇ ਵਲੋਗ ਵਿੱਚ ਸਟਾਰਟ ਕਰਾਂਗੇ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੋਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੱਕ ਦੀ ਪੈਦਲ ਚੜ੍ਹਾਈ।
ਹਾਂਜੀ, ਬੈਗ ਬੂਗ ਜਮ੍ਹਾਂ ਕਰਾ ਕੇ ਤੇ ਆਪਾਂ ਹੋ ਗਏ ਆ ਰੈਡੀ ਤੇ ਸੰਗਤ ਆਪਣੀ ਆ ਰਹੀ ਹੈ ਪਿੱਛੇ। ਬਾਕੀ ਇੱਕ ਵੀਰ ਆਪਣੇ ਨਾਲ ਖੜਾ ਹੈ। ਬਾਕੀ ਆਪਾਂ ਚੱਲਦੇ ਹਾਂ ਇੱਥੋਂ, ਕਰਦੇ ਹਾਂ ਸਟਾਰਟ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਪਹੁੰਚ ਗਏ ਹਾਂ ਪੁਲ ਤੇ। ਪਹਿਲਾਂ ਪੁਲ ਉਸ ਸਾਈਡ ਸੀ, ਹੁਣ ਇਹ ਨਵਾਂ ਬਣਿਆ। ਤੇ ਥੱਲੇ ਤੁਸੀਂ ਫਲੋ ਦੇਖ ਸਕਦੇ ਹੋ ਪਾਣੀ ਦਾ, ਬਹੁਤ ਜ਼ਿਆਦਾ ਤੇਜ਼ ਹੈ।
ਹੁਣ ਆਪਾਂ ਨੂੰ ਥੋੜ੍ਹੀ ਜਿਹੀ ਚੜ੍ਹਾਈ ਪੈਦਲ ਚੜ੍ਹ ਕੇ ਫਿਰ ਅੱਗੋਂ ਆਪਾਂ ਨੂੰ ਜਾ ਕੇ ਉੱਥੋਂ ਟੈਕਸੀ ਮਿਲੇਗੀ ਤੇ ਉਹ ਆਪਾਂ ਨੂੰ ਇੱਥੋਂ 4 ਕਿਲੋਮੀਟਰ ਦੂਰ ਪੁਲਨਾ ਪਿੰਡ ਤੱਕ ਲੈ ਕੇ ਜਾਏਗੀ। ਪਹਿਲਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਜਿਹੜਾ ਪੁਲ ਪਹਿਲਾਂ ਹੁੰਦਾ ਸੀ ਉਹਦੇ ਉੱਪਰ ਦੀ ਟੈਕਸੀਆਂ ਜਾਂਦੀਆਂ ਸੀ, ਇਹ ਆਪਾਂ ਨੂੰ ਗੁਰਦੁਆਰਾ ਸਾਹਿਬ ਤੋਂ ਹੀ ਟੈਕਸੀਆਂ ਮਿਲ ਜਾਂਦੀਆਂ ਸੀ। ਬਟ ਇਹ ਆ ਕਿ ਹੁਣ ਉਹ ਪੁਲ ਟੁੱਟਣ ਕਰਕੇ ਇਹ ਹਲੇ ਰੋਡ ਪੂਰੀ ਤਰ੍ਹਾਂ ਬਣੀ ਨਹੀਂ, ਸੋ ਆਪਾਂ ਨੂੰ ਟੈਕਸੀ ਅੱਗੋਂ ਜਾ ਕੇ ਮਿਲੇਗੀ ਇੱਥੋਂ ਥੋੜ੍ਹੀ ਚੜ੍ਹਾਈ ਚੜ੍ਹ ਕੇ ਤੇ ਆਪਾਂ ਨੂੰ ਅੱਗੇ 4 ਕਿਲੋਮੀਟਰ ਤੱਕ ਉਹੀ ਲੈ ਕੇ ਜਾਏਗੀ।
ਥੋੜਾ ਹੀ 500 ਮੀਟਰ ਦਾ ਰਸਤਾ ਹੈਗਾ ਜਿਹੜਾ ਆਪਾਂ ਨੂੰ ਪੈਦਲ ਜਾਣਾ ਪਏਗਾ। ਫਿਰ ਉਸ ਤੋਂ ਅੱਗੇ ਆਪਾਂ ਪੈਦਲ ਜਾ ਕੇ ਉਸ ਤੋਂ ਅੱਗੇ ਆਪਾਂ ਟੈਕਸੀ ਲਵਾਂਗੇ। ਆਪਾਂ ਪਹੁੰਚ ਗਏ ਜੀ ਟੈਕਸੀ ਕੋਲ ਤੇ ਉਸ ਸਾਈਡ ਰਹਿ ਗਿਆ ਗੁਰਦੁਆਰਾ ਗੋਬਿੰਦ ਘਾਟ। ਬਾਕੀ ਉਹ ਕਰ ਰਹੇ ਗੱਲ ਤੇ ਦੇਖਦੇ ਹਾਂ ਕੀ ਨਿਬੜਦਾ, ਫਿਰ ਚੱਲਦੇ ਹਾਂ ਅੱਗੇ।
ਆਪਾਂ ਪਹੁੰਚ ਗਏ ਹਾਂ ਜੀ ਪੁਲਨਾ। ਇੱਥੋਂ ਹੁਣ ਆਪਣੀ ਪੈਦਲ ਚੜ੍ਹਾਈ ਸਟਾਰਟ ਹੋਏਗੀ ਤੇ ਇਸ ਸਾਈਡ ਕਾਊਂਟਰ ਬਣਿਆ ਹੋਇਆ ਹੈ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਹੈ। ਤੁਸੀਂ ਰਜਿਸਟ੍ਰੇਸ਼ਨ ਕਰਵਾ ਕੇ ਇੱਥੋਂ ਅੱਗੋਂ ਤੁਹਾਨੂੰ ਪੈਦਲ ਚੜ੍ਹਾਈ ਸਟਾਰਟ ਕਰਨੀ ਪਏਗੀ। ਜਿਹੜੇ ਆਪਾਂ ਨੂੰ ਰਿਸ਼ੀਕੇਸ਼ ਤੋਂ ਰਜਿਸਟ੍ਰੇਸ਼ਨ ਕਰਵਾ ਕੇ QR code ਮਿਲੇ ਸੀ, ਉਹ ਆਪਣਾ ਇੱਕ ਕ੍ਰੋਸ ਚੈੱਕ ਹੋਏ ਆ ਇੱਥੇ। ਉਸ ਤੋਂ ਬਾਅਦ ਆਪਾਂ ਪੈਦਲ ਚੜ੍ਹਾਈ ਕੀਤੀ ਹੈ ਸਟਾਰਟ ਆਪਣਾ ਇੱਥੋਂ ਪੁਲਨਾ ਪਿੰਡ ਤੋਂ। ਸਾਹਮਣੇ ਤੁਸੀਂ ਦੇਖੋ ਉਹ ਝਰਨਾ ਚੱਲ ਰਿਹਾ ਹੈ, ਇਹ ਪਾਣੀ ਉੱਪਰ ਤੋਂ ਬਰਫ਼ ਖੁਰ ਖੁਰ ਕੇ ਆ ਰਹੀ ਹੈ। ਬਾਕੀ ਸੰਗਤ ਆਪਣੇ ਨਾਲ ਜਾ ਰਹੀ ਹੈ ਸਾਰੀ।
ਚੜ੍ਹਾਈ ਚੜ੍ਹ ਰਹੇ ਹਾਂ ਆਪਾਂ ਤੇ ਬਾਕੀ ਕੁਛ ਬਾਈ ਆਪਣੇ ਅੱਗੇ ਚਲੇ ਗਏ ਆ, ਕੁਛ ਪਿੱਛੇ ਰਹਿ ਗਏ ਆ। ਤੇ ਦੇਖੋ ਨਦੀ ਕਿੰਨੀ ਥੱਲੇ ਰਹਿ ਗਈ, ਲਕਸ਼ਮਣ ਗੰਗਾ। ਉਸ ਤੋਂ ਬਾਅਦ ਉੱਤੋਂ ਝਰਨਾ ਦੇਖੋ ਤੁਸੀਂ। ਬਾਕੀ ਇਹ ਆ, ਕੋਸ਼ਿਸ਼ ਕਰੋ ਜਦੋਂ ਵੀ ਤੁਸੀਂ ਟਰੈਕਿੰਗ ਸਟਾਰਟ ਕਰਨੀ ਹੈ ਤਾਂ ਛੋਟੇ ਛੋਟੇ ਕਦਮ ਲਓ, ਜ਼ਿਆਦਾ ਵੱਡੇ ਕਦਮ ਲੈ ਕੇ ਨਾ ਚੱਲੋ। ਜ਼ਿਆਦਾ ਵੱਡੇ ਕਦਮ ਲੈ ਕੇ ਜਾਓਗੇ ਤੇ ਤੁਹਾਨੂੰ ਸਾਹ ਜਲਦੀ ਚੜ੍ਹ ਜਾਏਗਾ। ਖੱਚਰਾਂ ਵੀ ਇੱਧਰੋਂ, ਖੱਚਰਾਂ ਘੋੜੇ ਜਿਹੜੇ ਨਹੀਂ ਚੱਲ ਕੇ ਜਾ ਸਕਦੇ ਉਹ ਇਹਦੇ ਤੇ ਵੀ ਜਾ ਸਕਦੇ ਆ। ਜਿੱਥੋਂ ਤਾਂ ਚੜ੍ਹਾਈ ਆ ਜਾਂਦੀ ਹੈ ਉੱਥੋਂ ਤਾਂ ਮੁਸ਼ਕਿਲ ਲੱਗਦਾ ਹੈ, ਪਰ ਜਦੋਂ ਪਲੇਨ ਏਰੀਆ ਆ ਜਾਂਦਾ ਫਿਰ ਇਹ ਲੱਗਦਾ ਕਿ ਚੜ੍ਹਾਈ ਆਸਾਨ ਹੀ ਹੈ। ਬਾਕੀ ਕੋਈ ਨਹੀਂ, ਦੇਖਦੇ ਹਾਂ ਆਪਾਂ ਚੱਲਦੇ। ਸੰਗਤ ਇਸ ਵਾਰ ਨਾਮਾਤਰ ਹੀ ਹੈ, ਜ਼ਿਆਦਾ ਸੰਗਤ ਨਹੀਂ ਹੈਗੀ। ਤੇ ਰਸਤਾ ਤੁਸੀਂ ਦੇਖ ਲਓ, ਇਦਾਂ ਦਾ ਕੁਛ ਪੱਥਰਾਂ ਦਾ ਬਣਿਆ ਹੋਇਆ ਹੈ। ਦਰਖਤ ਦੇਖੋ ਜੀ ਕਿੱਡੇ ਪੁਰਾਣੇ ਪੁਰਾਣੇ।
ਇਹ ਸਾਰੇ ਰਸਤੇ 'ਚ ਆਪਾਂ ਨੂੰ ਇੱਦਾਂ ਦੇ ਕਈ ਤਰ੍ਹਾਂ ਦੇ ਦਰਖਤ ਮਿਲਣਗੇ। ਬਾਕੀ ਇਸ ਰਸਤੇ ਦੇ ਵਿੱਚ ਸਾਰਾ ਜੰਗਲ ਹੀ ਆਏਗਾ, ਆਸ-ਪਾਸ ਸਾਰਾ ਜੰਗਲ ਹੀ ਹੈ। ਅਤੇ ਇਹ ਪਹਾੜੀ ਦੇ ਉੱਪਰ ਬਣਿਆ ਹੋਇਆ ਰਸਤਾ, ਸਾਰਾ ਪਹਾੜੀ ਨੂੰ ਕੱਟ ਕੇ ਰਸਤਾ ਬਣਾਇਆ ਹੋਇਆ ਹੈ ਅਤੇ ਹੈਗਾ ਸਾਰਾ ਜੰਗਲ ਦੇ ਵਿੱਚ ਦੀ ਰਸਤਾ ਜਾਏਗਾ। ਅੱਗੇ ਇਸ ਰਸਤੇ ਦੇ ਵਿੱਚ ਹੀ ਅਖਰੋਟ ਦੇ ਦਰਖਤ ਵੀ ਲੱਗੇ ਹੋਏ ਆ ਕਾਫੀ।
ਅੱਗੇ ਵੀਰ ਬੈਠਾ ਘੋੜੇ ਵਾਲਾ, ਉਹਨੂੰ ਪੁੱਛਣੇ ਕੀ ਰੇਟ ਹੈ। क्या रेट है? क्या रेट है घोड़े का?
रेट तो 1900 है, आप कितना लोगे?
1900 ਘੰਗਰੀਆ ਤੱਕ का। ਠੀਕ ਹੈ, ਚਲੋ। ਬਾਕੀ ਜੇ ਤੁਸੀਂ ਘੋੜੇ ਤੇ ਜਾਣਾ ਹੋਵੇ ਤੁਸੀਂ ਘੋੜੇ ਲੈ ਸਕਦੇ ਹੋ। ਘੰਗਰੀਆ ਤੱਕ ਦਾ 1900 ਰੇਟ ਹੈ। ਗੋਬਿੰਦ ਧਾਮ ਤੱਕ ਹੀ ਛੋੜ ਕੇ ਆਓਗੇ ਨਾ? ਹਾਂ, ਗੋਬਿੰਦ ਧਾਮ ਤੱਕ, ਠੀਕ ਹੈ। ਗੋਬਿੰਦ ਧਾਮ ਤੱਕ ਦਾ ਰੇਟ ਹੈਗਾ 1900 ਰੁਪਈਆ। ਤੇ ਬਾਕੀ
ਬਾਕੀ ਇਹਨਾਂ ਨਾਲ ਘਟਾ ਵਧਾ ਵੀ ਸਕਦੇ ਆਪਾਂ ਰੇਟ, ਉਹ ਮੌਕੇ 'ਤੇ ਡਿਪੈਂਡ ਕਰਦਾ ਹੈ ਅਤੇ ਸੰਗਤ ਦੇ ਰਸ਼ 'ਤੇ ਡਿਪੈਂਡ ਕਰਦਾ ਹੈ। ਬਾਕੀ ਮੈਂ ਤਾਂ ਸਾਰੀ ਚੜ੍ਹਾਈ ਕੋਸ਼ਿਸ਼ ਇਹੀ ਕਰਾਂਗਾ ਕਿ ਪੈਦਲ ਹੀ ਕੀਤੀ ਜਾਵੇ।
1 ਕਿਲੋਮੀਟਰ ਦੇ ਕਰੀਬ ਆ ਕੇ ਤੇ 2-4 ਮਿੰਟ ਥੋੜਾ ਬਹਿ ਕੇ ਰੈਸਟ ਕਰਕੇ ਆਪਾਂ ਅੱਗੇ ਚੱਲਦੇ ਹਾਂ। ਉਧਰੋਂ ਵੀ ਸੰਗਤਾਂ ਆ ਰਹੀਆਂ। ਸ਼ਰਧਾ ਦੇਖ ਲਓ ਜੀ ਸੰਗਤਾਂ ਦੀ ਨੰਗੇ ਪੈਰੀ। ਤੇ ਉਸ ਤੋਂ ਬਾਅਦ ਆਪਣੇ ਕੁਛ ਵੀਰਾਂ ਨੇ ਬੈਗ ਇੱਥੇ ਰੱਖਤੇ ਆ, 100 ਰੁਪਈਆ ਪਰ ਬੈਗ ਦਾ ਹਿਸਾਬ ਨਾਲ। ਤੇ ਆਪਾਂ ਨਹੀਂ ਰੱਖੇ, ਆਪਾਂ ਬੈਗ ਨਾਲ ਹੀ ਆਪਣੇ ਕੈਰੀ ਕਰਕੇ ਲੈ ਕੇ ਜਾਵਾਂਗੇ। ਬਾਕੀ ਚਲੋ ਚੱਲਦੇ ਹਾਂ, ਤੁਰੋ ਯਾਰ, ਆਜੋ।
ਚਲਿਏ, ਥੋੜਾ ਥੋੜਾ ਸਾਹ ਲੈ ਕੇ ਕਿਲੋਮੀਟਰ ਤੇ ਫਿਰ ਆਪਾਂ
ਆਪਣਾ ਸਫ਼ਰ ਪੂਰਾ ਕਰਾਂਗੇ। ਕੋਸ਼ਿਸ਼ ਇਹ ਕਰਨਾ ਕਿ ਜਦੋਂ ਤੁਸੀਂ ਚੜ੍ਹਾਈ ਚੜ੍ਹਦੇ ਹੋ ਤਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਸਾਹ ਫੁੱਲਣ ਲੱਗ ਜਾਂਦਾ ਹੈ। ਜਦੋਂ ਤੁਹਾਨੂੰ ਸਾਹ ਚੜ੍ਹੇ, ਕੋਈ 1-2 ਮਿੰਟ ਰੁਕ ਕੇ ਸਾਹ ਲੈ ਲਓ।
ਲੋ ਜੀ, ਸੰਗਤ ਆ ਰਹੀ ਹੈ, ਗੋਬਿੰਦ ਧਾਮ ਜਾਣਾ ਤੇ ਬਹੁਤ ਹੀ ਫਾਸਟ ਆ ਰਹੇ ਮੁੰਡੇ। ਇਹ ਫਿਰੋਜ਼ਪੁਰ ਤੋਂ, ਕੋਈ ਫਤਿਹਗੜ੍ਹ ਤੋਂ ਸੰਗਤ ਆਈ, ਕੋਈ ਜਲਾਲਾਬਾਦ ਤੋਂ, ਤੇ ਗੁਰੂ ਦੀਆਂ ਸੰਗਤਾਂ ਜਾ ਰਹੀਆਂ ਨੇ।
ਆਪਾਂ ਪਹੁੰਚ ਗਏ ਹਾਂ ਜੀ ਜੰਗਲ ਚੱਟੀ। ਤੇ ਬਾਕੀ ਥੋੜੀ ਥੋੜੀ ਦੇਰ ਬਾਅਦ ਇਦਾਂ ਦੁਕਾਨਾਂ ਆਉਂਦੀਆਂ ਖਾਣ ਪੀਣ ਵਾਲੀਆਂ, ਚਾਹ ਪਾਣੀ ਕੁਛ ਵੀ ਤੁਸੀਂ ਖਾਣਾ ਪੀਣਾ ਹੈ, ਖਾਣ ਪੀਣ ਵਾਲੀਆਂ ਦੁਕਾਨਾਂ ਥੋੜੀ ਥੋੜੀ ਦੇਰ ਬਾਅਦ ਆਉਂਦੀਆਂ। ਤੇ ਬਾਕੀ ਆਪਣੇ ਦੋ ਵੀਰ ਅੱਗੇ ਨਿਕਲ ਗਏ ਸੀ, ਉਹ ਵੀ ਇੱਥੇ ਬੈਠੇ ਆਪਾਂ ਨੂੰ ਮਿਲੇ ਆ। ਤੇ ਆਪਾਂ ਚੱਲਦੇ ਹਾਂ ਅੱਗੇ। ਕੁਛ ਵੀਰ ਆਪਣੇ ਅੱਗੇ ਨਿਕਲ ਗਏ ਆ ਤੇ ਕੁਛ ਦੋ ਤਿੰਨ ਜਣੇ ਪਿੱਛੇ ਰਹਿ ਗਏ ਆ। ਬਾਕੀ ਉਹ ਰਸਤਾ ਥੋੜਾ ਜਿਹਾ ਪਲੇਨ ਹੈ, ਚੜ੍ਹਾਈ ਨਹੀਂ ਹੈਗੀ, ਪਿੱਛੇ ਥੋੜੀ ਜ਼ਿਆਦਾ ਖੜੀ ਚੜ੍ਹਾਈ ਸੀ। ਬਾਕੀ ਚੱਲਦੇ ਹਾਂ ਆਪਾਂ ਅੱਗੇ, ਦੇਖਦੇ ਹਾਂ। ਆਪਾਂ ਪਹੁੰਚ ਗਏ ਹਾਂ ਜੀ ਅੱਗੇ। ਇੱਥੋਂ ਹੁਣ ਦੋ ਰਸਤੇ ਹੋ ਜਾਂਦੇ ਆ, ਬੈਕ ਵਾਲਾ ਬਾਈ ਆਪਣੇ ਨਾਲ ਏ ਤੇ ਆਪਾਂ ਆ ਗਏ ਜੀ 1 2 3 4 7 ਟੋਟਲ ਇੱਥੇ ਆ ਗਏ ਆ। ਤਿੰਨ ਜਣੇ ਆਪਣੇ ਪਿੱਛੇ ਰਹਿ ਗਏ ਆ ਤੇ ਇੱਥੇ ਬਹਿਸ ਚੱਲਣ ਡਈ ਹੈ। ਇੱਕ ਜਣਾ ਕਹਿ ਰਿਹਾ ਜੀ ਆਪਾਂ ਪਰੌਂਠੇ ਅੱਗੋਂ ਖਾਵਾਂਗੇ, ਇੱਕ ਕਹਿ ਰਿਹਾ ਜੀ ਇੱਥੋਂ ਖਾਵਾਂਗੇ। ਬਾਕੀ ਇੱਥੋਂ ਦੋ ਰਸਤੇ ਹੋ ਜਾਂਦੇ ਆ, ਇੱਕ ਰਸਤਾ ਇੱਧਰ ਤੋਂ ਜਾਂਦਾ ਉੱਪਰ ਨੂੰ ਤੇ ਇੱਕ ਰਸਤਾ ਥੱਲੇ ਨੂੰ। ਫਿਰ ਅੱਗੇ ਜਾ ਕੇ ਜਿਹੜਾ ਉਹ ਆਪਣਾ ਪੁਲ ਆਉਂਦਾ ਵੱਡਾ, ਉੱਥੇ ਜਾ ਕੇ ਰਸਤੇ ਮਿਲ ਜਾਂਦੇ ਪੁਲ ਲੰਘ ਕੇ। ਜੇ ਆਪਾਂ ਇਸ ਰਸਤੇ ਦੀ ਜਾਵਾਂਗੇ, ਇਹ ਰਸਤਾ ਉਹ ਪੁਲ ਵਾਇਆ ਪੁਲ ਨਹੀਂ ਜਾਏਗਾ, ਤੇ ਜੇ ਇਸ ਰਸਤੇ ਦੀ ਜਾਵਾਂਗੇ, ਇਹ ਉਹ ਨੀਚੇ ਜਿਹੜਾ ਲੱਕੜ ਵਾਲਾ ਪੁਲ ਬਣਿਆ ਹੋਇਆ, ਇਹ ਰਸਤਾ ਉਧਰ ਵਾਲੇ ਸਾਈਡ ਦੀ ਜਾਏਗਾ। ਬਾਕੀ ਤਿਆਰੀ ਖਿੱਚ ਲਈ ਹੈ ਆਪਾਂ, ਸਲਾਹ ਹੁਣੇ ਬਣ ਗਈ ਕਿ ਲੰਚ ਅੱਗੋਂ ਹੀ ਕਰਾਂਗੇ ਤੇ ਆਪਾਂ ਜਾਵਾਂਗੇ ਨੀਚੇ ਵਾਲੇ ਰਸਤੇ ਵੱਲ ਦੀ।
ਉਹ ਸਾਰੀ ਸਾਰੀ ਜ਼ਿੰਦਗੀ ਲੰਘ ਗਈ ਏ।
ਤੇ ਦੁਕਾਨਾਂ ਇੱਥੇ ਵੀ ਉੱਪਰ ਵਾਲੇ ਰਸਤੇ 'ਚ ਵੀ ਹੈਗੀਆਂ ਤੇ ਨੀਚੇ ਵਾਲੇ ਰਸਤੇ 'ਚ ਵੀ ਹੈਗੀਆਂ। ਉੱਪਰ ਵਾਲੇ ਰਸਤੇ 'ਚ ਜੇ ਆਪਾਂ ਜਾਈਏ, ਰਸਤੇ 'ਚ ਇੱਕ ਮੈਡੀਕਲ ਕੈਂਪ ਵੀ ਲੱਗਾ ਹੁੰਦਾ ਹੈ, ਜਿੱਥੇ ਉਹ ਮੈਡੀਕਲ ਕੈਂਪ ਪੰਜਾਬ ਦੀ ਸੰਗਤ ਵੱਲੋਂ ਹੀ ਲਾਇਆ ਹੈ ਤੇ ਜਿਹਨੇ ਮਸਾਜ ਵਗੈਰਾ, ਦਵਾਈਆਂ ਵਗੈਰਾ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਚਾਹ ਦਾ ਲੰਗਰ, ਜੇ ਕੋਈ ਪ੍ਰੋਬਲਮ ਹੈ ਉੱਥੇ ਰੁਕ ਕੇ ਮੈਡੀਸਨ ਲੈ ਸਕਦਾ ਹੈ। ਬਾਕੀ ਹੱਲੇ ਵੀ ਇਹਨਾਂ ਦਾ ਨਿਬੜਿਆ ਨਹੀਂ ਕੁਛ, ਹੱਲੇ ਵੀ ਬਹਿਸ ਚਾਲੂ ਹੈ। ਆਜੋ ਯਾਰ, ਅੱਗੇ ਚੱਲੀਏ ਆਪਾਂ। ਸੰਗਤ ਸਾਰੀ ਆਪਣੇ ਨਾਲ, ਆਪਣੇ ਪਿੱਛੇ, ਤੇ ਚੱਲਦੇ ਹਾਂ ਆਪਾਂ।
खीरा खा लो, छोटा शिकंजी है, पानी की बोतल।
ਬਾਈ ਚਨੇ ਦੀ ਦਾਲ ਉਬਲੀ ਹੋਈ, ਚਨੇ ਉਬਲੇ ਹੋਏ, ਨਿੰਬੂ ਪਾ ਕੇ ਚਾਟ ਵਗੈਰਾ।
मैडम जी खा लो कुछ, छोले, दाल, खीरा, नींबू पानी।
ਬਾਕੀ ਇਹ ਹੈ ਕਿ ਰਸਤੇ 'ਚ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਹੀ ਖਾਣੀਆਂ ਚਾਹੀਦੀਆਂ। ਫਰਾਈਡ ਨੂੰ ਅਵੋਇਡ ਕਰ ਸਕਦੇ ਹੋ ਜਿੰਨਾ ਓਨਾ ਅਵੋਇਡ ਕਰੋ। ਬਿਸਕੁਟ, ਭੁਜੀਆ ਵਗੈਰਾ ਅਵੋਇਡ ਕਰੋ, ਕਿਉਂਕਿ ਐਨਰਜੀ ਉਹਨਾਂ ਨਾਲ ਆਪਾਂ ਨੂੰ ਐਨਰਜੀ ਨਹੀਂ ਮਿਲਦੀ, ਐਨਰਜੀ ਆਪਾਂ ਨੂੰ ਇਹਨਾਂ ਨਾਲ ਹੀ ਮਿਲਣੀ ਹੈ। ਤੇ ਰਸਤੇ 'ਚ ਐਨਰਜੀ ਆਪਣੀ ਜ਼ਿਆਦਾ ਲੱਗਦੀ ਚੜ੍ਹਾਈ ਚੜ੍ਹਨ ਲੱਗੇ। ਆਪਾਂ ਤਕਰੀਬਨ ਤਕਰੀਬਨ ਅੱਧ ਰਾਹ 'ਚ ਪਹੁੰਚ ਚੁੱਕੇ ਹਾਂ। ਉਹ ਤੁਸੀਂ ਦੇਖ ਸਕਦੇ ਹੋ, ਜਿਹੜਾ ਉੱਪਰ ਵਾਲਾ ਰਸਤਾ ਮੈਂ ਤੁਹਾਨੂੰ ਦਿਖਾਇਆ ਸੀ, ਉਹ ਇਹ ਪੁਲ ਵਾਲੀ ਸਾਈਡ ਜਾਏਗਾ। ਤੇ ਬਾਕੀ ਇੱਧਰੋਂ ਤੁਸੀਂ ਅਲਕਨੰਦਾ ਨਦੀ ਵੇਖ ਸਕਦੇ ਹੋ, ਇੱਕ ਉੱਧਰੋਂ ਵੀ ਆ ਰਹੀ ਹੈ। ਇੱਥੇ ਦੋ ਨਦੀਆਂ ਆਪਸ 'ਚ ਮਿਲਦੀਆਂ। ਤੇ ਜਿਹੜੀ ਉਹ ਵਾਲੀ ਸਾਈਡ ਹੈ, ਉਹ ਪਹਾੜੀ ਤੁਸੀਂ ਦੇਖ ਰਹੇ ਹੋ, ਇੱਥੇ ਅੱਗੇ ਜਾ ਕੇ ਟਰੈਕ ਹੁੰਦੀ ਹੈ ਕਾਗਭੂਸ਼ੰਡੀ ਤਾਲ ਲੇਕ। ਕਈ ਲੋਕ ਇੱਧਰ ਵੀ ਜਾਂਦੇ ਟਰੈਕਿੰਗ ਕਰਨ। 3-4 ਦਿਨ ਦੀ ਟਰੈਕਿੰਗ ਹੈਗੀ ਹੈ ਕਾਗਭੂਸ਼ੰਡੀ। ਇੱਕ ਨਦੀ ਉਸ ਸਾਈਡ ਤੋਂ ਕਾਗਭੂਸ਼ੰਡੀ ਵਾਲੀ ਸਾਈਡ ਤੋਂ ਆ ਰਹੀ ਹੈ ਤੇ ਇੱਕ ਇੱਧਰ ਗੋਬਿੰਦ ਧਾਮ ਵਾਲੀ ਸਾਈਡ ਤੋਂ ਆਉਂਦੀ ਹੈ। ਬਾਕੀ ਆਪਣੀ ਸਲਾਹ ਬਣੀ ਹੈ ਕਿ ਉਹ ਉੱਪਰ ਵਾਲੇ ਢਾਬੇ ਤੇ ਜਾ ਕੇ ਲੰਚ ਕਰਾਂਗੇ। ਤੇ ਇੱਕ ਵੀਰ ਨੂੰ ਭੁੱਖ ਜ਼ਿਆਦਾ ਲੱਗੀ ਹੈ, ਉਹ ਜਾ ਰਿਹਾ, ਉਹਨੂੰ ਜਾ ਕੇ ਕਿਹਾ ਕਿ ਤੂੰ ਆਰਡਰ ਦੇ ਤੇ ਅਸੀਂ ਪਿੱਛੇ ਆਣੇ ਆ।
ਆਪਾਂ ਪਹੁੰਚ ਗਏ ਜੀ ਲੱਕੜ ਵਾਲੇ ਛੋਟੇ ਪੁਲ ਤੇ, ਜਿਹੜਾ ਆਹ ਛੋਟਾ ਪੁਲ ਹੈ। ਦੂਸਰਾ ਪੁਲ ਉੱਪਰ ਵਾਲੀ ਸਾਈਡ ਹੈ। ਤੇ ਜਦੋਂ ਉਹ ਪੁਲ ਨਹੀਂ ਬਣਿਆ ਸੀ, ਉਸ ਤੋਂ ਪਹਿਲਾਂ ਯਾਤਰਾ ਇਸੇ ਪੁਲ ਥਰੂ ਹੀ ਚੱਲਦੀ ਸੀ। ਬਾਕੀ ਪਾਣੀ ਤੇਜ਼ ਚੱਲ ਰਿਹਾ, ਉਹਦੇ ਨਾਲ ਹਵਾ ਬਹੁਤ ਠੰਡੀ ਆ ਰਹੀ ਹੈ।
ਇੱਥੇ ਆਸ-ਪਾਸ ਬਹੁਤ ਜ਼ਿਆਦਾ ਗਰੀਨਰੀ ਹੋਣ ਕਰਕੇ ਤੇ ਬਹੁਤ ਵਧੀਆ ਵਿਊ ਬਣ ਰਹੇ ਆ। ਬਾਕੀ ਇੱਥੇ ਆ ਕੇ ਇੱਦਾਂ ਮਹਿਸੂਸ ਹੁੰਦਾ ਕਿ ਤੁਸੀਂ ਕੁਦਰਤ ਦੇ ਬਹੁਤ ਨੇੜੇ ਆ ਗਏ ਹੋ।
ਆਪਾਂ ਪਹੁੰਚ ਗਏ ਹਾਂ ਉੱਪਰ। ਇੱਥੇ ਆਰਡਰ ਦਿੱਤਾ ਹੈ ਪਰੌਂਠਿਆਂ ਦਾ,
ਮੈਗੀ ਨਹੀਂ ਖਾਣੀ? ਪਰੌਂਠੀ ਖਾਣੀ ਕਿ ਮੈਗੀ ਖਾਣੀ ਹੈ?
ਇੱਥੇ ਬੈਠ ਕੇ ਖਾਵਾਂਗੇ ਆਪਾਂ। ਬਾਕੀ ਸੰਗਤ ਆ ਰਹੀ ਹੈ ਆਪਣੀ ਪਿੱਛੇ। ਉਸ ਸਾਈਡ ਗੋਬਿੰਦ ਘਾਟ ਰਹਿ ਗਿਆ ਤੇ ਆਪਾਂ ਜਾਵਾਂਗੇ ਸਿੱਧਾ ਉੱਪਰ ਵਾਲੀ ਸਾਈਡ ਨੂੰ, ਗੋਬਿੰਦ ਧਾਮ ਵਾਲੀ ਸਾਈਡ ਨੂੰ।
ਉੱਤੇ ਨਾ ਲੱਗੇਗਾ।
ਪੇਟ ਪੂਜਾ ਆਪਣੀ ਹੋ ਗਈ ਹੈ ਤੇ ਮੁੰਡਿਆਂ ਨੇ ਖਾ ਕੇ ਪਰੌਂਠੇ ਤੇ ਹੁਣ ਚਾਹ ਪੀ ਰਹੇ ਆ। ਬਾਕੀ ਆ ਵੀਰ ਆਪਣੇ ਪਿੱਛੇ ਸੀ ਤੇ ਇਹ ਹੋਇਆ ਹੁਣ ਆਏ ਆ, ਇਹਨਾਂ ਦੀ ਵਾਰੀ ਹੁਣ ਆਈ ਹੈ। ਇਹ ਵੀ ਲੱਗੇ ਆ ਖਾਣ। ਖਾ ਲਓ, ਖਾ ਲਓ, ਥੋੜੇ ਖਾਣਾ, ਬਾਅਦ ਚੋਂ ਚੜਾਈ ਨਹੀਂ ਚੜਿਆ ਜਾਣਾ।
ਬਾਬੇ ਦੀ ਕਿਰਪਾ ਹੈ,
ਬਸ ਠੀਕ ਹੈ, ਠੀਕ ਹੈ।
ਗਿਆ ਵਾਹਿਗੁਰੂ ਦਾ ਨਾਮ ਲੈ ਕੇ ਜਾਂਦੇ।
ਲੋ ਵੀ ਆਹ ਵੀਰ ਸਭ ਤੋਂ ਪਹਿਲਾਂ ਦਾ ਖਾਣ ਲੱਗਾ ਤੇ ਹੱਲੇ ਤੱਕ ਖਾ ਰਿਹਾ ਜੀ। ਦੂਜਾ ਕੇ ਤੀਜਾ ਪਰੌਂਠਾ ਖਾ ਲਿਆ, ਬਾਅਦ ਚੋਂ ਚੜਾਈ ਚੜਨੀ ਹੋ ਜਾਣੀ ਔਖੀ। ਫਿਰ ਵੀਰ ਅਸੀਂ ਚੁੱਕ ਕੇ ਨਹੀਂ ਲੈ ਕੇ ਜਾਣਾ ਕਿਸੇ ਨੂੰ, ਬੈਗ ਆਪਣੇ ਆਪੇ ਹੀ ਲੈ ਕੇ ਜਾਣੇ ਪੈਣੇ ਆ।
ਲੰਚ ਕਰਕੇ ਤਕਰੀਬਨ ਆਪਾਂ 1.5 ਕਿਲੋਮੀਟਰ ਆ ਗਏ ਹਾਂ ਉੱਪਰ। ਹੁਣ ਤੁਸੀਂ ਦੇਖੋ, ਉੱਪਰ ਬੱਦਲ ਹੋ ਗਏ ਆ ਤੇ ਪਿੱਛੇ ਬੱਦਲ ਨਹੀਂ ਹੈਗੇ, ਅੱਗੇ ਬੱਦਲ ਹੈ ਸਾਰੇ। ਉਹ ਦੇਖੋ ਦੂਰ ਥੋੜੀ ਮਧੂਮੱਖੀਆਂ ਦੇ ਛੱਤੇ ਲੱਗੇ ਹੋਏ ਬਹੁਤ ਜ਼ਿਆਦਾ। ਇਹ ਤੁਸੀਂ ਜਦੋਂ ਜਾਂਦੇ ਹੋ, ਜਿਹੜਾ ਆਪਣਾ ਪੁਲ ਬਣਿਆ ਲੋਹੇ ਵਾਲਾ, ਜਦੋਂ ਆਪਾਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵੱਲ ਨੂੰ ਜਾਂਦੇ ਆ, ਲੋਹੇ ਵਾਲਾ ਪੁਲ ਲੰਘ ਕੇ ਉਸ ਤੋਂ 1 ਕਿਲੋਮੀਟਰ ਜਾਂ 1.5 ਕਿਲੋਮੀਟਰ ਅੱਗੇ ਇਹ ਏਰੀਆ ਆਉਂਦਾ। ਬਾਕੀ ਚੱਲਦੇ ਹਾਂ ਆਪਾਂ ਅੱਗੇ। ਸਫ਼ਰ ਰਹਿ ਗਿਆ ਆਪਣਾ ਤਕਰੀਬਨ 2-2.5 ਕਿਲੋਮੀਟਰ ਦਾ। ਆਪਾਂ ਪਹੁੰਚ ਗਏ ਹਾਂ ਜੀ ਘੰਗਰੀਆ ਹੈਲੀਪੈਡ ਤੇ। ਤੇ ਇਸ ਸਾਈਡ ਤੁਸੀਂ ਦੇਖੋ ਟੈਂਟ ਲੱਗੇ ਹੋਏ ਆ। ਕਈ ਲੋਕ ਇੱਧਰ ਫੁੱਲਾਂ ਦੀ ਘਾਟੀ ਦੀ ਟਰੈਕਿੰਗ ਕਰਨ ਵੀ ਆਉਂਦੇ ਆ ਤੇ ਇੱਥੇ ਆ ਕੇ ਰੁਕਦੇ ਆ। ਕਈ ਸੰਗਤਾਂ ਵੀ ਇੱਥੇ ਆ ਕੇ ਰੁਕਦੀਆਂ। ਹੈਲੀਕਾਪਟਰ ਅੱਜ ਇੱਕ ਗੇੜਾ ਹੀ ਲਾਇਆ, ਜ਼ਿਆਦਾ ਗੇੜੇ ਹੈਲੀਕਾਪਟਰ ਦੇ ਨਹੀਂ ਲੱਗੇ, ਇੱਕ ਵਾਰੀ ਬਸ ਇੱਥੋਂ ਲੰਘਿਆ। ਲੱਗਦਾ ਸੰਗਤ ਘੱਟ ਹੋਣ ਕਰਕੇ। ਬਾਕੀ ਉਹ ਸਾਹਮਣੇ ਤੁਸੀਂ ਦੇਖੋ ਝਰਨਾ ਆ ਰਿਹਾ ਸਾਹਮਣੇ ਵਾਲੀ ਸਾਈਡ ਤੋਂ। ਤੇ ਲਾਸਟ ਈਅਰ ਜਦੋਂ ਆਏ ਸੀ ਉਦੋਂ ਇੱਥੇ ਬਹੁਤ ਰਸ਼ ਸੀ, ਸੰਗਤ ਬਹੁਤ ਜ਼ਿਆਦਾ ਸੀ। ਇਸ ਵਾਰ ਤਾਂ ਸਾਰਾ ਖਾਲੀ ਪਿਆ ਹੋਇਆ। ਗ੍ਰੀਨਰੀ ਤੁਸੀਂ ਚੈੱਕ ਕਰੋ, ਉੱਪਰ ਮੀਂਹ ਪੈ ਰਿਹਾ ਪਹਾੜਾਂ 'ਚ, ਬੱਦਲ ਬਣਿਆ ਪੂਰਾ, ਮੀਂਹ ਪੈ ਰਿਹਾ ਆ। ਸਾਰਾ ਪਾਣੀ ਜਿਹੜਾ ਝਰਨੇ ਵਾਲਾ ਉਸੇ ਉੱਪਰੋਂ ਮੀਂਹ ਦਾ ਹੀ ਆ ਰਿਹਾ ਜੀ। ਤੇ ਬਾਕੀ ਸੰਗਤਾਂ।
ਆਪਾਂ ਪਹੁੰਚ ਗਏ ਹਾਂ ਜੀ ਗੋਬਿੰਦ ਧਾਮ ਤੇ ਟਾਈਮ ਹੋਇਆ 2 ਦੁਪਹਿਰ ਦੇ। ਸਵੇਰੇ 9 ਵਜੇ ਟਰੈਕਿੰਗ ਸਟਾਰਟ ਕੀਤੀ ਸੀ ਆਪਾਂ ਤੇ ਕਾਫੀ ਜਗ੍ਹਾ ਰੁਕਦੇ ਰੁਕਦੇ ਇੱਕ ਜਗ੍ਹਾ ਲੰਚ ਕੀਤਾ ਆਪਾਂ 12 ਵਜੇ, 12 12:30 ਦੇ ਕਰੀਬ। ਇਸ ਸਾਈਡ ਘੋੜਿਆਂ ਲਈ ਸ਼ੈੱਡ ਬਣਿਆ ਹੋਇਆ। ਬਾਕੀ ਇਸ ਵਾਰ ਸੰਗਤ ਘੱਟ ਹੀ ਹੈ, ਰਸ਼ ਕੋਈ ਇੰਨਾ ਜ਼ਿਆਦਾ ਨਹੀਂ ਹੈਗਾ। ਇਸ ਸਾਈਡ ਡਿਸਪੈਂਸਰੀ ਬਣੀ ਹੋਈ ਗੋਬਿੰਦ ਘਾਟ ਦੀ, ਹੋਟਲ ਬਣੇ ਹੋਏ ਆ। ਬਾਕੀ ਆਪਾਂ ਚੱਲਦੇ ਹਾਂ ਕੋਈ ਗੁਰਦੁਆਰਾ ਸਾਹਿਬ। ਖਾਣ ਪੀਣ ਵਾਲੀਆਂ ਦੁਕਾਨਾਂ, ਹੋਟਲ ਸਾਰੇ ਰਾਹ 'ਚ ਇੱਦਾਂ ਹੀ ਆਪਾਂ ਨੂੰ ਮਿਲਣਗੇ। ਆਪਣੇ ਨਾਲ ਦੀ ਸੰਗਤ ਹੈ ਬੈਠੀ ਅੱਗੇ। ਲਈਏ ਹੋਟਲ ਆਪਾਂ,
ਆਵੇ ਲੈਣ ਲੱਗੇ।
ਇੱਥੇ ਹੀ ਲੈਣਾ, ਬਸ ਠੀਕ ਹੈ।
ਹੋਟਲ ਵਿੱਚ ਅਸੀਂ ਰੂਮ ਲੈ ਕੇ ਤੇ ਫਰੈਸ਼ ਵਗੈਰਾ ਹੋ ਕੇ, ਆਪਣੇ ਬੈਗ ਵਗੈਰਾ ਹੋਟਲ ਵਿੱਚ ਰੱਖ ਕੇ ਤੇ ਮਾਰਕੀਟ ਤੋਂ ਨਿਕਲ ਕੇ ਥੋੜ੍ਹਾ ਅੱਗੇ ਆਏ ਸੀ, ਜਿਸ ਸਾਈਡ ਤੋਂ ਆਪਾਂ ਕੱਲ੍ਹ ਚੜ੍ਹਾਈ ਸਟਾਰਟ ਕਰਨੀ ਹੈ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਲਈ। ਇਸ ਸਾਈਡ ਤੋਂ ਆਪਾਂ ਸਿੱਧਾ ਜਾਣਾ ਹੈ, ਇੱਥੋਂ ਹੀ ਚੜ੍ਹਾਈ ਸਟਾਰਟ ਹੋਏਗੀ। ਇੱਥੇ ਇਸ ਜਗ੍ਹਾ 'ਤੇ ਜੇ ਕਿਸੇ ਨੇ ਜਾਣਾ ਅੱਗੇ ਘੋੜੇ ਜਾਂ ਖੱਚਰ 'ਤੇ, ਉਹ ਇੱਥੋਂ ਮਿਲਣਗੇ। ਬਾਕੀ ਇਸ ਜਗ੍ਹਾ ਤੋਂ ਅੱਗੇ ਪੈਦਲ ਚੜ੍ਹਾਈ ਸਟਾਰਟ ਹੋਏਗੀ। ਅਤੇ ਉਹ ਪਿੱਛੇ ਤੁਸੀਂ ਦੇਖੋ, ਪਿੱਛੇ ਰਹਿ ਗਿਆ ਗੁਰਦੁਆਰਾ ਸਾਹਿਬ, ਗੁਰਦੁਆਰਾ ਗੋਬਿੰਦ ਧਾਮ। ਅਤੇ ਕੱਲ੍ਹ ਆਪਾਂ ਚੜ੍ਹਾਈ ਸਟਾਰਟ ਕਰਨੀ ਹੈ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਲਈ। ਅਤੇ ਉਹ ਉੱਪਰ ਵਾਲੀ ਸਾਈਡ ਤੁਸੀਂ ਦੇਖੋ ਬੱਦਲ ਲੱਗੇ ਹੋਏ ਆ, ਉਹ ਪਹਾੜੀ ਜਿਹੜੀ ਬੱਦਲਾਂ ਦੇ ਵਿੱਚ ਲੁਕੀ ਹੋਈ ਹੈ, ਉੱਥੇ ਗੁਰਦੁਆਰਾ ਸਾਹਿਬ ਆਪਾਂ ਜਾਣਾ ਹੈ। ਅਤੇ ਆਹ ਨੀਚੇ ਰਸਤਾ ਤੁਸੀਂ ਦੇਖ ਸਕਦੇ ਹੋ, ਰਸਤੇ 'ਚ ਸੰਗਤ ਜਾ ਰਹੀ ਹੈ, ਦੁਕਾਨਾਂ ਲੱਗੀਆਂ ਹੋਈਆਂ ਰਸਤੇ 'ਚ ਵੀ। ਉੱਪਰ ਜਾਂਦਿਆਂ ਵੀ ਰਸਤੇ 'ਚ ਹਰ ਇੱਕ ਕਿਲੋਮੀਟਰ ਦੇ ਬਾਅਦ ਦੁਕਾਨਾਂ ਆਉਣਗੀਆਂ ਖਾਣ ਪੀਣ ਦੀਆਂ, ਚਾਹ ਪਾਣੀ, ਚਾਹ ਕੌਫੀ ਲੈਣ ਲਈ।
ਇੱਥੋਂ ਹੀ ਥੋੜ੍ਹਾ ਜਿਹਾ ਅੱਗੇ ਜਾ ਕੇ, ਥੋੜ੍ਹੀ ਜਿਹੀ ਜਦੋਂ ਆਪਾਂ ਚੜ੍ਹਾਈ ਸਟਾਰਟ ਕਰੀ ਦੀ ਹੈ ਗੁਰਦੁਆਰਾ ਸਾਹਿਬ ਲਈ, ਥੋੜ੍ਹੀ ਜਿਹੀ ਅੱਗੇ ਜਾ ਕੇ ਵੈਲੀ ਆਫ ਫਲਾਵਰ ਲਈ ਰਸਤਾ ਜਾਂਦਾ ਹੈ ਅਤੇ ਵੈਲੀ ਆਫ ਫਲਾਵਰ ਦੀ ਵੀ ਇੱਥੋਂ ਟਰੈਕਿੰਗ ਤਕਰੀਬਨ 4-5 ਕਿਲੋਮੀਟਰ ਦੀ ਹੈਗੀ ਹੈ।
ਉਸ ਸਾਈਡ ਤੋਂ ਵਾਪਸ ਆ ਕੇ ਆਪਾਂ ਹੁਣ ਵਾਪਸ ਚੱਲਦੇ ਹਾਂ ਆਪਣੇ ਹੋਟਲ ਵੱਲ। ਥੋੜ੍ਹੀ ਦੇਰ ਰੈਸਟ ਕਰਨੇ ਆ ਕਿਉਂਕਿ ਸਵੇਰੇ ਚੜ੍ਹਾਈ ਚੜ੍ਹਨੀ ਦੁਬਾਰਾ, ਚੜ੍ਹਾਈ ਬਹੁਤ ਔਖੀ ਹੈ। ਇਸ ਸਾਈਡ ਆ ਰਿਹਾ ਗੁਰਦੁਆਰਾ ਸਾਹਿਬ, ਆ ਸਾਰੀ ਇਮਾਰਤ ਗੁਰਦੁਆਰਾ ਸਾਹਿਬ ਦੀ ਹੈ। ਤੇ ਥੋੜ੍ਹੀ ਦੇਰ ਰੈਸਟ ਕਰਕੇ ਫਿਰ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਵਾਂਗੇ। ਗੁਰਦੁਆਰਾ ਸਾਹਿਬ 'ਚ ਵੀ ਮਿਲ ਜਾਂਦੇ ਆ ਰੂਮ ਵੈਸੇ ਰਹਿਣ ਨੂੰ, ਤੇ ਬਟ ਅਸੀਂ ਬਾਹਰ ਰਹਿਣ ਦਾ ਸੋਚਿਆ ਸੀ। ਆਹ ਗੁਰਦੁਆਰਾ ਸਾਹਿਬ, ਬਾਕੀ ਆਪਾਂ ਆਪਣੇ ਹੋਟਲ ਵੱਲ ਚੱਲਦੇ ਹਾਂ ਇੱਕ ਵਾਰੀ ਸਾਰਿਆਂ ਨਾਲ ਇਕੱਠੇ ਫਿਰ ਹੋ ਕੇ ਫਿਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਵਾਂਗੇ। ਇਹ ਸਾਰੀ ਲਾਈਨ 'ਚ ਹੋਟਲ, ਫਾਸਟ ਫੂਡ ਦੀਆਂ ਦੁਕਾਨਾਂ, ਖਾਣ ਪੀਣ ਦੀਆਂ ਦੁਕਾਨਾਂ, ਟਰੈਕਿੰਗ ਵਾਲੇ ਸ਼ੂਜ਼ ਪਏ ਹੋਏ ਆ। ਹਾਂ, ਜਿੰਨੀਆਂ ਵੀ ਇੱਥੇ ਚੀਜ਼ਾਂ ਸਭ ਦੇ ਰੇਟ ਡਬਲ ਟ੍ਰਿਪਲ ਹੈ। ਬਾਕੀ ਕੋਸ਼ਿਸ਼ ਕਰੋ ਤੁਸੀਂ ਜਦੋਂ ਵੀ ਆਉਣਾ, ਆਪਣਾ ਜਿੰਨਾ ਵੀ ਤੁਹਾਨੂੰ ਸਮਾਨ ਚਾਹੀਦਾ, ਕੋਈ ਦਵਾਈਆਂ, ਸ਼ੂਜ਼, ਕੱਪੜੇ, ਸਭ ਤੁਸੀਂ ਆਪਣੇ ਨਾਲ ਹੀ ਲੈ ਕੇ ਆਓ ਪਿੱਛੋਂ ਹੀ, ਕਿਉਂਕਿ ਇੱਥੇ ਕੋਈ ਟਰਾਂਸਪੋਰਟ ਤਾਂ ਹੈਗੀ ਨਹੀਂ। ਇਹਨਾਂ ਨੇ ਵੀ ਜਿਹੜਾ ਸਮਾਨ ਲੈ ਕੇ ਆਉਣਾ ਪੈਦਲ ਆਉਂਦਾ ਜਾਂ ਖੱਚਰ ਘੋੜਿਆਂ 'ਤੇ ਆਉਂਦਾ।
ਅਸੀਂ ਆ ਗਏ ਹਾਂ ਜੀ ਹੋਟਲ 'ਚ, ਜਿੱਥੇ ਅਸੀਂ ਰੂਮ ਲਿਆ ਸੀ, ਅਤੇ ਹੁਣ ਸਲਾਹ ਇਹ ਆ ਕਿ ਥੋੜ੍ਹੀ ਦੇਰ ਰੈਸਟ ਕਰਾਂਗੇ, ਕਿਉਂਕਿ ਸਵੇਰ ਦੇ ਚੱਲੇ ਹੋਏ ਸੀ ਅਤੇ ਥਕਾਵਟ ਬਹੁਤ ਜ਼ਿਆਦਾ ਹੋਈ ਹੋਈ ਹੈ ਚੜ੍ਹਾਈ ਚੜ੍ਹ ਕੇ। ਅਤੇ 2 ਘੰਟੇ ਰੈਸਟ ਕਰਕੇ ਉਸ ਤੋਂ ਬਾਅਦ ਫਿਰ ਜਾਵਾਂਗੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਅਤੇ ਇਹਦੇ ਨਾਲ ਹੀ ਆਪਾਂ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ ਅਤੇ ਅਗਲੇ ਵਲੋਗ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਦੇ। ਗੁੱਡ ਬਾਏ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।